ਲਾਸਟ ਸਵਾਲ ਆ, ਜਿਹੜੀ ਪੰਚਾਇਤੀ ਚੋਣਾਂ ਇੰਨੀ ਲੇਟ ਹੋ ਰਹੀਆਂ ਨੇ, ਉਹਦੇ ਪਿੱਛੇ ਕਾਰਨ?
ਕਾਰਨ ਕੋਈ ਨਹੀਂ, ਸਰਕਾਰਾਂ ਸੋਚਦੀਆਂ ਰਹਿੰਦੀਆਂ ਨੇ ਵੀ ਜਦ ਆਪਣੇ ਠੀਕ ਆਊਗਾ ਉਦੋਂ ਕਰਾਵਾਂਗੇ ਜੀ, ਨਹੀਂ ਤਾਂ 5 ਸਾਲ ਦੇ ਦਾਇਰੇ ਦੇ ਅੰਦਰ ਅੰਦਰ ਹੋਣੀਆਂ ਚਾਹੀਦੀਆਂ ਨੇ। ਪਹਿਲਾਂ ਤਾਂ ਇਹਨਾਂ ਨੇ 6 ਮਹੀਨੇ ਪਹਿਲਾਂ ਹੀ ਭੰਗ ਕਰਤੀਆਂ, ਫਿਰ ਸੁਪਰੀਮ ਕੋਰਟ ਜਾ ਕੇ ਥੁੱਕ ਕੇ ਚੱਟਿਆ, ਲੋਕ ਕਹਿੰਦੇ ਵੀ ਨਹੀਂ, ਤੁਹਾਡੀ ਇਹ ਤਾਕਤ ਨਹੀਂ ਹੈ ਕਿ ਤੁਸੀਂ ਇਹਨਾਂ ਨੂੰ ਪਹਿਲਾਂ ਭੰਗ ਕਰ ਦੋ। ਤੇ 5 ਸਾਲ ਦੇ ਅੰਦਰ ਅੰਦਰ ਵੀ ਕਰਾਉਣੀ ਹੁੰਦੀ ਹੈ। ਇੰਨੇ ਬਾਈ ਇਲੈਕਸ਼ਨ ਆ ਗਈ, ਲੇਟ ਹੈ, ਇਹ ਤਾਂ ਕਿਸੇ ਦੀਆਂ ਕਰਾਉਣਗੇ ਨਹੀਂ। ਮਾਰਕੀਟ ਕਮੇਟੀ ਦੀਆਂ ਹੋਰ ਵਧਾਤੀਆਂ, ਨੋਮੀਨੇਟ ਕਰਤੇ। ਮਾਰਕੀਟ ਕਮੇਟੀ ਦੇ ਚੇਅਰਮੈਨ, ਵਾਈਸ ਚੇਅਰਮੈਨ, ਮੈਂਬਰ ਉਹ ਵੀ ਚੁਣੇ ਜਾਂਦੇ ਹੁੰਦੇ ਸੀ। ਇਸੇ ਤਰ੍ਹਾਂ ਮਾਰਕਫੈੱਡ ਤੋਂ ਲੈ ਕੇ ਕੋਆਪਰੇਟਿਵ ਸੁਸਾਇਟੀਆਂ ਤੋਂ ਲੈ ਕੇ ਸਾਰੇ ਚੁਣੇ ਜਾਂਦੇ ਹੁੰਦੇ ਸੀ। ਉਹ ਕਹਿੰਦੇ ਚੁਣਨ ਦੀ ਲੋੜ ਨਹੀਂ, ਆਪਾਂ ਨੋਮੀਨੇਟ ਕਰ ਦਿੰਦੇ ਹਾਂ, ਨਾਮਜ਼ਦ ਕਰ ਦਿੰਦੇ ਹਾਂ।
ਪਿੰਡਾਂ ਦਾ ਨੁਕਸਾਨ ਹੋ ਰਿਹਾ ਹੈ।
ਨਹੀਂ ਹੋਏਗਾ, ਜਦ ਨਵੀਂ ਲੀਡਰਸ਼ਿਪ ਨਹੀਂ ਆਏਗੀ, ਨਵੇਂ ਲੋਕ ਨਹੀਂ ਆਉਣਗੇ। ਤੁਸੀਂ ਹੁਣ ਪੰਚਾਇਤਾਂ 'ਚ ਪ੍ਰਬੰਧਕ ਲਾ ਰੱਖੇ ਨੇ, ਪ੍ਰਬੰਧਕ ਦਾ ਕੀ ਸੰਬੰਧ ਹੈ ਜੀ ਪਿੰਡ ਨਾਲ? ਉਹਦਾ ਕੀ ਜੁੜਿਆ ਪਿੰਡ ਨਾਲ? ਖਬਰ ਕਿੱਥੋਂ ਆਉਂਦਾ, ਤਨਖਾਹਦਾਰ ਆਦਮੀ ਆ, ਚਲਿਆ ਜਾਂਦਾ। ਤੇ ਜੇ ਪਿੰਡ ਦਾ ਨੁਮਾਇੰਦਾ ਉਹ ਜਿੰਨਾ ਮਰਜ਼ੀ ਮਾੜਾ ਹੋਵੇ, ਓਨਾ ਮਾੜਾ ਤਾਂ ਨਹੀਂ ਕਰੂਗਾ ਘੱਟੋ ਘੱਟ ਪ੍ਰਬੰਧਕ ਟਾਈਪ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਸ਼ੁਕਰੀਆ।
ਸ਼ੁਕਰੀਆ।